ਕਬੱਡੀ ਵਾਲੇ ਪਾਸੇ ਸਾਨੂੰ ਜਿੱਦਾਂ
ਆ ਦੋ ਸਨਮਾਨਿਤ ਕਰੋ ਵੀ ਸਾਡੇ ਸਤਿਕਾਰਯੋਗ ਸਪੋਰਟਸ ਕਲੱਬ ਤੇ NRI ਵੀਰ ਜਸਵੀਰ ਸਿੰਘ ਘੁੱਗ, ਜਿਨ੍ਹਾਂ ਨੇ ਸਪੈਸ਼ਲ ਕਿਹਾ ਜਵੰਦੂ ਚਾਚੇ ਦਾ ਸਨਮਾਨਿਤ ਕਰਨਾ। ਕਿਸੇ ਟਾਈਮ ਇਦਾਂ ਵੀ ਕਹਿੰਦਾ ਮੈਂ ਝੋਟਾ ਵੀ ਰੋਕ ਦਊਂਗਾ, ਆਉਣ ਤੋਂ ਜਿਹੜਾ ਆਉਂਦਾ ਪਹਿਲੀ ਰੇਡ, ਦੂਜੀ ਰੇਡ, ਤੀਜੀ ਰੇਡ ਝੋਟੇ ਨੂੰ ਵੀ ਰੋਕ ਦਊਂਗਾ। ਇਦਾਂ ਦੀਆਂ ਜੱਫੇ ਲਵਾਏ ਆ ਬੋਪਰਾਵਾਂ ਨੂੰ। ਇਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ। ਕਬੱਡੀ ਬੋਪਰਾਵਾਂ ਵਾਸਤੇ ਖੇਡੀ ਆ ਜਸਵੀਰ ਸਿੰਘ ਘੁੱਗ ਪ੍ਰਧਾਨ ਸਾਡੇ, ਉਹਨਾਂ ਵੱਲੋਂ ਤੇ ਸਪੋਰਟਸ ਕਲੱਬ ਵੱਲੋਂ 11,000 ਨਾਲ ਸਨਮਾਨਿਤ ਕੀਤਾ ਜਾਊਗਾ। ਹੁਣੀ ਚਾਚਾ ਕਿਹੜੇ
ਕਾਲੇ ਸਿੰਘੇ ਆਜੋ ਜੀ ਖੇਡ ਗਰਾਊਂਡ ਦੇ ਵਿੱਚ। ਕਾਲੇ ਸਿੰਘੇ ਦੀ ਟੀਮ ਮਸਤਗੜ੍ਹ ਆ ਗਈ ਹੈ। ਕਾਲੇ ਸਿੰਘੇ ਸੱਦ ਲਈਏ।
ਵੀ ਰਮੀਦੀ ਨਾਲ ਮੈਚ ਸੀ ਉਦੋਂ, ਰਮੀਦੀ ਦਾ ਕੋਈ ਰੇਡਰ ਫੜ ਨਹੀਂ ਹੁੰਦਾ ਸੀ। ਸਰਪੰਚ ਸਾਹਿਬ ਓਂਕਾਰ, ਰਵੀਦੀ ਸਰਬਣ ਬੱਲ ਦਾ ਬ੍ਰਦਰ ਫੜ ਨਹੀਂ ਹੁੰਦਾ ਸੀ। ਜਦੋਂ ਮੈਚ ਪਿਆ ਬੋਪਰਾਵਾਂ ਨਾਲ, ਚਾਚੇ ਨੇ ਕਿਹਾ ਆਉਣ ਦੋ, ਇਹ ਤਾਂ ਬੱਲ ਆ, ਪਹਿਲੀ ਤੇ ਜੱਫਾ ਲਾਉਂਗਾ, ਜੇ ਪਹਿਲੀ ਤੇ ਨਾ ਲੱਗਾ ਤੀਜੀ ਤੇ ਝੋਟਾ ਵੀ ਰੋਕ ਦਊਂਗਾ, ਪਰ ਪਹਿਲੀ ਤੇ ਰੋਕਦਾ ਸੀਗਾ। ਬਹੁਤ ਬਹੁਤ ਸਾਡਾ ਸਤਿਕਾਰਯੋਗ ਜਵੰਦਾ ਜੀ ਤੇ ਟੀਟੂ ਪੰਡਤ, ਟੀਟੂ ਪੰਡਤ ਨੂੰ ਕੌਣ ਨਹੀਂ ਜਾਣਦਾ, ਸਾਰੀ ਜ਼ਿੰਦਗੀ ਕਬੱਡੀ ਖੇਡੀ ਔਰ 57 ਕਿਲੋ, 62 ਕਿਲੋ, 53 ਕਿਲੋ ਸਾਰੀਆਂ ਤਿੰਨ ਤਿੰਨ ਟੀਮਾਂ ਬੋਪਰਾਵਾਂ ਦੀਆਂ ਜਿੱਤ ਕੇ ਆਉਂਦੀਆਂ ਰਹੀਆਂ। ਬਹੁਤ ਬਹੁਤ ਪੰਡਤ ਟੀਟੂ, ਇੱਕ ਦਿਨ 'ਚ ਤਿੰਨ ਤਿੰਨ ਟੀਮਾਂ ਬੋਪਰਾਵਾਂ ਜਿੱਤ।
ਕਾਲਾ ਸਿੰਘੇ ਆਜੋ ਜੀ। ਮਸਤਗੜ੍ਹ ਤੇ ਕਾਲਾ ਸਿੰਘੇ ਆਜੋ।
ਹੈਲੋ ਵੀਰੇ, ਇੱਕ ਮਿੰਟ ਮਾਈਕ ਬੰਦ ਰੱਖਿਓ। ਅਸੀਂ ਅੱਜ ਟੂਰਨਾਮੈਂਟ ਸਾਡੇ ਵੀਰਾਂ ਨੇ ਰੱਖਿਆ, ਪਰ ਅਸੀਂ ਬਹੁਤ ਜ਼ਿਆਦੀਆਂ ਯਾਦਾਂ ਆਪਣੇ ਭਰਾਵਾਂ ਨੂੰ ਯਾਦ ਕਰ ਰਹੇ ਹਾਂ। ਪਹਿਲਾਂ ਤਾਂ ਇਹ ਟੂਰਨਾਮੈਂਟ ਕਬੱਡੀਆਂ ਜਦੋਂ ਦੀ ਅਸੀਂ ਸੁਰਤ ਸਾਂਭੀ ਆ, ਸਾਡੇ ਸਵਰਗਵਾਸੀ ਜਥੇਦਾਰ ਸਰ ਅਜੀਤ ਸਿੰਘ ਜੀ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਅਸੀਂ ਬਹੁਤ ਜਥੇਦਾਰ ਅਜੀਤ ਸਿੰਘ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ, ਜੋ ਸਾਡੀ ਕਲੱਬ ਦੇ ਮੇਨ ਪ੍ਰਧਾਨ ਸਨ, ਜਿਨ੍ਹਾਂ ਨੇ ਸਪੋਰਟਸ ਕਲੱਬ ਬਣਾਈ ਸੀ। ਤੇ ਦੂਜੇ ਨੰਬਰ ਤੇ ਅੱਜ ਬਹੁਤ ਮਜ਼ਾ ਆਇਆ, ਪਰ ਬਹੁਤ ਮਜ਼ੇ ਦੀ ਘਾਟ ਆ। ਰਿਸ਼ਪਾਲ ਸਿੰਘ ਜੀ ਪਾਲੀ, ਜਸਵੀਰ ਸਿੰਘ ਜੀ ਘੁੱਗ, ਕੈਨੇਡਾ ਤੋਂ ਬਲਜੀਤ ਜੀਤਾ, ਸਾਡਾ ਭਰਾ ਸਰਬਜੀਤ ਰਾਏ, ਇੰਦਰਜੀਤ ਦੁਬਈ ਸਾਡਾ ਭਰਾ ਕਿਸੇ ਮਜਬੂਰੀ ਕਰਕੇ ਜਾਣਾ ਪੈ ਗਿਆ। ਗੁਰਦੇਵ ਦਾ ਬ੍ਰਦਰ ਕਾਲਾ, ਮਲਕੀਤ ਸਿੰਘ, ਸਰਜੀਤ ਭਾਜੀ।